ਜਾਂਦੇ ਨੇ ਅਲ-ਫਲਾਹ ਯੂਨੀਵਰਸਿਟੀ ਦੇ ਡਾਕਟਰਾਂ ਦੇ ਨਾਲ। ਹਾਲਾਂਕਿ ਉਸ ਤੋਂ ਪਹਿਲਾਂ ਇੱਕ ਗ੍ਰਿਫਤਾਰੀ ਹੁੰਦੀ ਹੈ ਮੁਜਾਮਿਲ ਡਾਕਟਰ ਦੀ ਔਰ ਉਸ ਗ੍ਰਿਫਤਾਰੀ ਤੋਂ ਬਾਅਦ ਇਹ ਨਿਕਲ ਕੇ ਸਾਹਮਣੇ ਆਉਂਦਾ ਕਿ ਇਹਨਾਂ ਦੇ ਵੱਲੋਂ ਕੋਈ ਸਾਜ਼ਿਸ਼ ਰਚੀ ਜਾਂਦੀ ਹੈ। ਜਦੋਂ ਡਾਕਟਰ ਮੁਜਾਮਿਲ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੜਬੜੀ ਦੇ ਵਿੱਚ ਦਿੱਲੀ ਦੇ ਵਿੱਚ ਇਹ ਧਮਾਕੇ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਔਰ ਇਸ ਤੋਂ ਬਾਅਦ ਲਗਾਤਾਰ ਅਲ-ਫਲਾਹ ਯੂਨੀਵਰਸਿਟੀ ਦੇ ਡਾਕਟਰਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਪੂਰੇ ਦੇਸ਼ ਦੇ ਵਿੱਚ ਜਿੱਥੇ-ਜਿੱਥੇ ਅਲ-ਫਲਾਹ ਯੂਨੀਵਰਸਿਟੀ ਦੇ ਡਾਕਟਰਾਂ ਦੇ ਸੰਪਰਕ ਦੇ ਵਿੱਚ ਆਏ ਲੋਕ ਸੀ ਤਾਂ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾਂਦਾ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ ਕਈ ਲੋਕਾਂ ਨੂੰ ਛੱਡ ਵੀ ਦਿੱਤਾ ਗਿਆ, ਪਰ ਕਈ ਲੋਕ ਇਸ ਮਾਮਲੇ ਦੇ ਨਾਲ ਜੁੜੇ ਹੋਏ ਨਿਕਲੇ ਨੇ। ਡਾਕਟਰ ਸ਼ਾਹੀਨ ਦੀ ਗ੍ਰਿਫਤਾਰੀ ਹੁੰਦੀ ਹੈ, ਉਹ ਵੀ ਮੇਨ ਜੋ ਮੁੱਖ ਸਾਜ਼ਿਸ਼ਕਰਤਾ ਉਹਨਾਂ ਦੇ ਵਿੱਚ ਮੰਨੀ ਜਾਂਦੀ ਹੈ, ਕਿਉਂਕਿ ਸਿੱਧਾ ਮਜਹੂ ਜੋ ਮਸੂਦ ਅਜ਼ਹਰ ਪਾਕਿਸਤਾਨ ਦੇ ਵਿੱਚ ਰਹਿੰਦਾ ਹੈ ਤਾਂ ਉਸ ਦੇ ਨਾਲ ਉਸਦੇ ਤਾਰ ਜੁੜਦੇ ਨੇ, ਉਸਦੀ ਭੈਣ ਦੇ ਨਾਲ ਮਿਲ ਕੇ ਉਸਦੇ ਵੱਲੋਂ ਪੂਰੀ ਸਾਜ਼ਿਸ਼ ਰਚੀ ਜਾਂਦੀ ਹੈ ਔਰ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਆਪਣੇ ਨਾਲ ਇਸ ਸਾਜ਼ਿਸ਼ ਦੇ ਵਿੱਚ ਸ਼ਾਮਿਲ ਕਰਵਾਇਆ ਜਾਂਦਾ। ਤਾਂ ਇਹ ਪੂਰੇ ਜੋ ਵਾਈਟ ਕਾਲਰ ਅੱਤਵਾਦੀ ਫੜੇ ਗਏ ਨੇ ਤਾਂ ਉਹਨਾਂ ਦੇ ਕੋਲੋਂ ਹੁਣ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਵੇਂ ਧਮਾਕੇ ਦੀ ਪੂਰੀ ਸਾਜ਼ਿਸ਼ ਰਚੀ ਗਈ ਔਰ ਇਸ ਤੋਂ ਇਲਾਵਾ ਹੋਰ ਕਿਹੜੇ ਧਮਾਕੇ ਕਰਨ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ, ਦੇਸ਼ ਦੇ ਵਿੱਚ ਹੋਰ ਕਿਤੇ-ਕਿਤੇ ਇਹਨਾਂ ਦੇ ਵੱਲੋਂ ਟਾਰਗੇਟ ਸੈੱਟ ਕੀਤੇ ਗਏ ਸੀ, ਤਾਂ ਉਹ ਵੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਰੂਟ ਕ੍ਰੀਏਟ ਕੀਤਾ ਗਿਆ ਡਾਕਟਰ ਉਮਰ ਨਬੀ ਦਾ, ਕਿਉਂਕਿ ਸੁਸਾਈਡ ਬੰਬਰ ਉਹੀ ਸੀ ਜਿਸ ਸਮੇਂ ਆਈ ਟਵੰਟੀ ਕਾਰ ਦੇ ਵਿੱਚ ਧਮਾਕਾ ਕੀਤਾ ਜਾਂਦਾ ਤਾਂ ਉਸ ਕਾਰ ਦੇ ਵਿੱਚ ਡਾਕਟਰ ਉਮਰ ਨਬੀ ਹੀ ਮੌਜੂਦ ਸੀ, ਤਾਂ ਉਸ ਦੀ ਕਾਰ ਦਾ ਪੂਰਾ ਰੂਟ ਮੈਪ ਵੀ ਤਿਆਰ ਕੀਤਾ ਜਾਂਦਾ। ਤਕਰੀਬਨ ਪੰਜਾਹ ਤੋਂ ਜ਼ਿਆਦਾ ਕੈਮਰਿਆਂ ਦੇ ਵਿੱਚ ਇਹ ਕਾਰ ਕੈਦ ਹੁੰਦੀ ਹੈ ਤਾਂ ਪੂਰਾ ਰੂਟ ਫਰੀਦਾਬਾਦ ਤੋਂ ਦਿੱਲੀ ਤੱਕ ਔਰ ਲਾਲ ਕਿਲੇ ਦੇ ਕੋਲ ਇਹ ਕਾਰ ਕਿਸ ਤਰੀਕੇ ਦੇ ਨਾਲ ਪਹੁੰਚਦੀ ਹੈ ਤਾਂ ਪੂਰਾ ਰੂਟ ਵੀ ਤਿਆਰ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ। ਔਰ ਫਰੀਦਾਬਾਦ ਤੋਂ ਦਿੱਲੀ ਤੱਕ ਪਹੁੰਚਣ ਦੇ ਵਿੱਚ ਉਹ ਕਿਹੜੇ-ਕਿਹੜੇ ਵਿਅਕਤੀਆਂ ਨੂੰ ਮਿਲਿਆ, ਉਸ ਦਾ ਪਿੱਛਾ ਵੀ ਕੀਤਾ ਗਿਆ ਔਰ ਕਿਹੜੇ-ਕਿਹੜੇ ਲੋਕਾਂ ਨੇ ਉਸ ਦੀ ਮਦਦ ਕੀਤੀ, ਤਾਂ ਇਹ ਸਾਰੀ ਜਾਣਕਾਰੀ ਪੁਲਿਸ ਦੇ ਵੱਲੋਂ, NIA ਦੇ ਵੱਲੋਂ ਇਕੱਠੀ ਕੀਤੀ ਜਾ ਰਹੀ ਹੈ। ਔਰ ਡਾਕਟਰ ਉਮਰ ਦੇ ਨਾਲ ਮਿਲ ਕੇ ਜਿਹੜੀ ਸਾਜ਼ਿਸ਼ ਰਚੀ ਸੀ ਤਾਂ ਰਾਸ਼ਿਦ ਅਲੀ, ਤਾਂ ਉਸ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਜਾਂਦਾ ਦਿੱਲੀ ਤੋਂ ਔਰ ਉਸ ਦੀ ਹੀ ਕਾਰ ਦਾ ਇਸਤੇਮਾਲ ਧਮਾਕੇ ਲਈ ਕੀਤਾ ਜਾਂਦਾ। ਇਹ ਉਹੀ ਆਈ ਟਵੰਟੀ ਕਾਰ ਦਾ ਮਾਲਕ ਹੈ ਜਿਸ ਦੇ ਵਿੱਚ ਧਮਾਕਾ ਦਿੱਲੀ ਦੇ ਰੈੱਡ ਫੋਰਟ ਦੇ ਬਾਹਰ ਕੀਤਾ ਜਾਂਦਾ ਹੈ ਔਰ ਉਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੁੰਦੀ ਹੈ। ਤਾਂ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਆਖਿਰ ਹੋਰ ਕਿਹੜੀਆਂ ਤਿਆਰੀਆਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ, ਕਿਉਂਕਿ ਜਿਹੜੀਆਂ ਰਿਪੋਰਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤਕਰੀਬਨ ਦੋ ਸੌ ਤੋਂ ਜ਼ਿਆਦਾ ਬੰਬ ਇਹਨਾਂ ਦੇ ਵੱਲੋਂ ਤਿਆਰ ਕਰਨ ਦੀ ਸਾਜ਼ਿਸ਼ ਸੀ। ਦਿੱਲੀ ਦੇ ਵਿੱਚ ਕਈ ਟਾਰਗੇਟ ਇਹਨਾਂ ਦੇ ਵੱਲੋਂ ਸੈੱਟ ਕੀਤੇ ਗਏ ਸੀ, ਇਕੱਲਾ ਦਿੱਲੀ ਨਹੀਂ ਹੋਰ ਵੀ ਕਈ ਸ਼ਹਿਰ ਇਹਨਾਂ ਦੇ ਟਾਰਗੇਟ ਦੇ ਉੱਤੇ ਸੀ ਜਿਨ੍ਹਾਂ ਦੇ ਵਿੱਚ ਧਮਾਕੇ ਕੀਤੇ ਜਾਣੇ ਸੀ। ਤਾਂ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਤਾਂ ਇਹ ਵੀ ਹੁਣ ਨਿਕਲ ਕੇ ਸਾਹਮਣੇ ਆਵੇਗਾ ਔਰ ਕਿੱਥੇ ਕਿੱਥੇ ਇਹਨਾਂ ਦੇ ਸਲੀਪਰ ਸੈੱਲ ਕੰਮ ਕਰ ਰਹੇ ਨੇ ਤਾਂ ਉਸ ਦੀ ਪੂਰੀ ਜਾਂਚ NIA ਦੇ ਵੱਲੋਂ ਕੀਤੀ ਜਾਵੇਗੀ।
ਉਮਰ ਨਬੀ ਦੇ ਨਾਲ ਮਿਲ ਕੇ ਧਮਾਕੇ ਦੀ ਸਾਰੀ ਸਾਜ਼ਿਸ਼ ਰਚੀ ਸੀ ਔਰ ਦਿੱਲੀ ਦੇ ਵਿੱਚ ਉਹ ਧਮਾਕੇ ਕਰਵਾਏ ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋਈ। ਤਾਂ ਹੁਣ ਉਸ ਧਮਾਕਿਆਂ ਦਾ ਸਾਰਾ ਰਾਜ ਖੁੱਲੇਗਾ, ਕਿਸ ਤਰੀਕੇ ਦੇ ਨਾਲ ਇਹ ਪੂਰੀ ਸਾਜ਼ਿਸ਼ ਰਚੀ ਗਈ, ਕਿਉਂਕਿ ਮੁੱਖ ਸਾਜ਼ਿਸ਼ਕਰਤਾ NIA ਦੀ ਚਪੇਟ ਦੇ ਵਿੱਚ ਹੈ। ਦੱਸ ਦਈਏ ਕਿ ਦਿੱਲੀ ਪੁਲਿਸ ਦੇ ਕੋਲੋਂ NIA ਨੇ ਇਹ ਪੂਰਾ ਮਾਮਲਾ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਸੀ ਔਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਜਾਂਦੀ ਹੈ ਔਰ ਇਸ ਮਾਮਲੇ ਦੇ ਵਿੱਚ ਆਮਿਰ ਰਾਸ਼ਿਦ ਅਲੀ ਦੀ ਗ੍ਰਿਫਤਾਰੀ ਦਿੱਲੀ ਤੋਂ ਕੀਤੀ ਜਾਂਦੀ ਹੈ। ਉਹੀ ਸ਼ਖਸ ਹੈ ਜਿਸ ਦੀ ਕਾਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ, ਉਸ ਦੇ ਨਾਮ ਤੇ ਉੱਤੇ ਹੀ ਇਹ ਕਾਰ ਰਜਿਸਟਰ ਸੀ ਔਰ ਦੱਸਿਆ ਜਾ ਰਿਹਾ ਕਿ ਉਮਰ ਨਬੀ ਡਾਕਟਰ ਜਿਸ ਦੇ ਵੱਲੋਂ ਆਤਮਘਾਤੀ ਇਹ ਹਮਲਾ ਕੀਤਾ ਗਿਆ, ਤਾਂ ਉਸ ਨੂੰ ਉਸ ਦੇ ਨਾਲ ਮਿਲ ਕੇ ਹੀ ਧਮਾਕੇ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਤਾਂ ਫਿਲਹਾਲ NIA ਦੇ ਵੱਲੋਂ ਰਿਮਾਂਡ ਲੈ ਲਿਆ ਗਿਆ ਹੈ, ਦਸ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਔਰ ਹੁਣ ਪੁੱਛਗਿੱਛ ਹੋਵੇਗੀ ਇਸ ਮਾਮਲੇ ਦੇ ਵਿੱਚ ਕਿ ਆਖਿਰ ਇਹ ਸਾਰੀ ਸਾਜ਼ਿਸ਼ ਕਿਵੇਂ ਰਚੀ ਗਈ ਔਰ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜਿਹੜੇ ਧਮਾਕੇ ਹੋਏ ਨੇ ਉਹਨਾਂ ਦੇ ਵਿੱਚ ਉਸ ਸਾਜ਼ਿਸ਼ ਨੂੰ ਪੂਰੀ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਡਾਕਟਰ ਉਮਰ ਨਬੀ ਉਸ ਨੂੰ ਵੀ ਜੋ ਸੁਸਾਈਡ ਬੰਬਰ ਐਲਾਨ ਦਿੱਤਾ ਗਿਆ ਹੈ, ਜੋ ਦਿੱਲੀ ਦੇ ਵਿੱਚ ਧਮਾਕੇ ਹੋਏ ਸੀ ਉਸ ਨੂੰ ਅੱਤਵਾਦੀ ਹਮਲਾ ਐਲਾਨ ਦਿੱਤਾ ਗਿਆ ਹੈ। ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਜੋ ਅਪਡੇਸ਼ਨ ਨਿਕਲ ਕੇ ਸਾਹਮਣੇ ਆ ਰਹੀ ਹੈ, ਡਾਕਟਰਾਂ ਦੀ ਗ੍ਰਿਫਤਾਰੀ ਹੋ ਰਹੀ ਹੈ। ਅਲਫਲਾਹ ਯੂਨੀਵਰਸਿਟੀ ਫਰੀਦਕੋਟ, ਜੋ ਫਰੀਦਾਬਾਦ ਦੀ ਯੂਨੀਵਰਸਿਟੀ ਸੀ, ਤਾਂ ਉਸ ਦੇ ਵਿੱਚ ਡਾਕਟਰਾਂ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਇਹ ਪੂਰੀ ਸਾਜ਼ਿਸ਼ ਰਚੀ ਜਾਂਦੀ ਹੈ। ਉੱਥੋਂ ਦੇ ਹੀ ਇੱਕ ਕਮਰੇ ਦੇ ਵਿੱਚ ਬੈਠ ਕੇ ਇਹਨਾਂ ਦੇ ਵੱਲੋਂ ਇਹ ਸਾਜ਼ਿਸ਼ ਰਚੀ ਜਾਂਦੀ ਹੈ। ਡਾਕਟਰ ਉਮਰ ਨਬੀ ਉੱਥੇ ਪੜ੍ਹਾਉਂਦੇ ਸੀ, ਡਾਕਟਰ ਸ਼ਾਹੀਨ ਵੀ ਉੱਥੋਂ ਦੀ ਹੀ ਇੰਪਲਾਈ ਸੀ ਔਰ ਇਸ ਤੋਂ ਇਲਾਵਾ ਇੱਕ ਹੋਰ ਡਾਕਟਰ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਡਾਕਟਰ ਉਮਰ ਨਬੀ ਜੋ ਜਿਸ ਦੇ ਵੱਲੋਂ ਇਹ ਸੁਸਾਈਡ ਬੰਬਰ ਉੱਥੇ ਬਲਾਸਟ ਕੀਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਤਾਰ ਜੁੜਦੇ ਜਾਂਦੇ ਨੇ ਅਲਫਲਾਹ ਯੂਨੀਵਰਸਿਟੀ ਦੇ ਡਾਕਟਰਾਂ ਦੇ ਨਾਲ। ਹਾਲਾਂਕਿ ਉਸ ਤੋਂ ਪਹਿਲਾਂ ਇੱਕ ਗ੍ਰਿਫਤਾਰੀ ਹੁੰਦੀ ਹੈ ਮੁਜਾਮਿਲ ਡਾਕਟਰ ਦੀ ਔਰ ਉਸ ਗ੍ਰਿਫਤਾਰੀ ਤੋਂ ਬਾਅਦ ਇਹ ਨਿਕਲ ਕੇ ਸਾਹਮਣੇ ਆਉਂਦਾ ਕਿ ਇਹਨਾਂ ਦੇ ਵੱਲੋਂ ਕੋਈ ਸਾਜ਼ਿਸ਼ ਰਚੀ ਜਾਂਦੀ ਹੈ। ਜਦੋਂ ਡਾਕਟਰ ਮੁਜਾਮਿਲ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੜਬੜੀ ਦੇ ਵਿੱਚ ਦਿੱਲੀ ਦੇ ਵਿੱਚ ਇਹ ਧਮਾਕੇ ਕੀਤੇ ਜਾਂਦੇ ਨੇ ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ ਔਰ ਇਸ ਤੋਂ ਬਾਅਦ ਲਗਾਤਾਰ ਅਲਫਲਾਹ ਯੂਨੀਵਰਸਿਟੀ ਦੇ ਡਾਕਟਰਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਪੂਰੇ ਦੇਸ਼ ਦੇ ਵਿੱਚ ਜਿੱਥੇ-ਜਿੱਥੇ ਅਲਫਲਾਹ ਯੂਨੀਵਰਸਿਟੀ ਦੇ ਡਾਕਟਰਾਂ ਦੇ ਸੰਪਰਕ ਦੇ ਵਿੱਚ ਆਏ ਲੋਕ ਸੀ ਤਾਂ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾਂਦਾ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ ਕਈ ਲੋਕਾਂ ਨੂੰ ਛੱਡ ਵੀ ਦਿੱਤਾ ਗਿਆ, ਪਰ ਕਈ ਲੋਕ ਇਸ ਮਾਮਲੇ ਦੇ ਨਾਲ ਜੁੜੇ ਹੋਏ ਨਿਕਲੇ ਨੇ। ਡਾਕਟਰ ਸ਼ਾਹੀਨ ਦੀ ਗ੍ਰਿਫਤਾਰੀ ਹੁੰਦੀ ਹੈ, ਉਹ ਵੀ ਮੇਨ ਜੋ ਮੁੱਖ ਸਾਜ਼ਿਸ਼ਕਰਤਾ ਉਹਨਾਂ ਦੇ ਵਿੱਚ ਮੰਨੀ ਜਾਂਦੀ ਹੈ, ਕਿਉਂਕਿ ਸਿੱਧਾ ਮਜਹੂ ਜੋ ਮਸੂਦ ਅਜ਼ਹਰ ਪਾਕਿਸਤਾਨ ਦੇ ਵਿੱਚ ਰਹਿੰਦਾ ਹੈ ਤਾਂ ਉਸ ਦੇ ਨਾਲ ਉਸਦੇ ਤਾਰ ਜੁੜਦੇ ਨੇ, ਉਸਦੀ ਭੈਣ ਦੇ ਨਾਲ ਮਿਲ ਕੇ ਉਸਦੇ ਵੱਲੋਂ ਇਹ ਪੂਰੀ ਸਾਜ਼ਿਸ਼ ਰਚੀ ਜਾਂਦੀ ਹੈ ਔਰ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਆਪਣੇ ਨਾਲ ਇਸ ਸਾਜ਼ਿਸ਼ ਦੇ ਵਿੱਚ ਸ਼ਾਮਿਲ ਕਰਵਾਇਆ ਜਾਂਦਾ। ਤਾਂ ਇਹ ਪੂਰੇ ਜੋ ਵਾਈਟ ਕਾਲਰ ਅੱਤਵਾਦੀ ਫੜੇ ਗਏ ਨੇ, ਤਾਂ ਉਹਨਾਂ ਦੇ ਕੋਲੋਂ ਹੁਣ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਵੇਂ ਧਮਾਕੇ ਦੀ ਪੂਰੀ ਸਾਜ਼ਿਸ਼ ਰਚੀ ਗਈ ਔਰ ਇਸ ਤੋਂ ਇਲਾਵਾ ਹੋਰ ਕਿਹੜੇ ਧਮਾਕੇ ਕਰਨ ਦੀ ਸਾਜ਼ਿਸ਼ ਇਹਨਾਂ ਦੇ ਵੱਲੋਂ ਰਚੀ ਜਾ ਰਹੀ ਸੀ। ਦੇਸ਼ ਦੇ ਵਿੱਚ ਹੋਰ ਕਿਤੇ-ਕਿਤੇ ਇਹਨਾਂ ਦੇ ਵੱਲੋਂ ਟਾਰਗੇਟ ਸੈੱਟ ਕੀਤੇ ਗਏ ਸੀ, ਤਾਂ ਉਹ ਵੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਰੂਟ ਕ੍ਰੀਏਟ ਕੀਤਾ ਗਿਆ ਡਾਕਟਰ ਉਮਰ ਨਬੀ ਦਾ, ਕਿਉਂਕਿ ਸੁਸਾਈਡ ਬੰਬਰ ਉਹੀ ਸੀ ਜਿਸ ਸਮੇਂ ਆਈ ਟਵੰਟੀ ਕਾਰ ਦੇ ਵਿੱਚ ਧਮਾਕਾ ਕੀਤਾ ਜਾਂਦਾ ਤਾਂ ਉਸ ਕਾਰ ਦੇ ਵਿੱਚ ਡਾਕਟਰ ਉਮਰ ਨਬੀ ਹੀ ਮੌਜੂਦ ਸੀ, ਤਾਂ ਉਸ ਦੀ ਕਾਰ ਦਾ ਪੂਰਾ ਰੂਟ ਮੈਪ ਵੀ ਤਿਆਰ ਕੀਤਾ ਜਾਂਦਾ। ਤਕਰੀਬਨ ਪੰਜਾਹ ਤੋਂ ਜ਼ਿਆਦਾ ਕੈਮਰਿਆਂ ਦੇ ਵਿੱਚ ਇਹ ਕਾਰ ਕੈਦ ਹੁੰਦੀ ਹੈ, ਤਾਂ ਪੂਰਾ ਰੂਟ ਫਰੀਦਾਬਾਦ ਤੋਂ ਦਿੱਲੀ ਤੱਕ ਔਰ ਲਾਲ ਕਿਲੇ ਦੇ ਕੋਲ ਇਹ ਕਾਰ ਕਿਸ ਤਰੀਕੇ ਦੇ ਨਾਲ ਪਹੁੰਚਦੀ ਹੈ, ਤਾਂ ਪੂਰਾ ਰੂਟ ਵੀ ਤਿਆਰ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ। ਔਰ ਫਰੀਦਾਬਾਦ ਤੋਂ ਦਿੱਲੀ ਤੱਕ ਪਹੁੰਚਣ ਦੇ ਵਿੱਚ ਉਹ ਕਿਹੜੇ-ਕਿਹੜੇ ਵਿਅਕਤੀਆਂ ਨੂੰ ਮਿਲਿਆ, ਉਸ ਦਾ ਪਿੱਛਾ ਵੀ ਕੀਤਾ ਗਿਆ ਔਰ ਕਿਹੜੇ-ਕਿਹੜੇ ਲੋਕਾਂ ਨੇ ਉਸ ਦੀ ਮਦਦ ਕੀਤੀ, ਤਾਂ ਇਹ ਸਾਰੀ ਜਾਣਕਾਰੀ ਪੁਲਿਸ ਦੇ ਵੱਲੋਂ, NIA ਦੇ ਵੱਲੋਂ ਇਕੱਠੀ ਕੀਤੀ ਜਾ ਰਹੀ ਹੈ। ਔਰ ਡਾਕਟਰ ਉਮਰ ਦੇ ਨਾਲ ਮਿਲ ਕੇ ਜਿਹੜੀ ਸਾਜ਼ਿਸ਼ ਰਚੀ ਸੀ ਤਾਂ ਰਾਸ਼ਿਦ ਅਲੀ, ਤਾਂ ਉਸ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਜਾਂਦਾ ਦਿੱਲੀ ਤੋਂ ਔਰ ਉਸ ਦੀ ਹੀ ਕਾਰ ਦਾ ਇਸਤੇਮਾਲ ਧਮਾਕੇ ਲਈ ਕੀਤਾ ਜਾਂਦਾ। ਇਹ ਉਹੀ ਆਈ ਟਵੰਟੀ ਕਾਰ ਦਾ ਮਾਲਕ ਹੈ ਜਿਸ ਦੇ ਵਿੱਚ ਧਮਾਕਾ ਦਿੱਲੀ ਦੇ ਰੈੱਡ ਫੋਰਟ ਦੇ ਬਾਹਰ ਕੀਤਾ ਜਾਂਦਾ ਹੈ ਔਰ ਉਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੁੰਦੀ ਹੈ। ਤਾਂ ਹੁਣ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਆਖਿਰ ਹੋਰ ਕਿਹੜੀਆਂ ਤਿਆਰੀਆਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਨੇ, ਕਿਉਂਕਿ ਜਿਹੜੀਆਂ ਰਿਪੋਰਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤਕਰੀਬਨ ਦੋ ਸੌ ਤੋਂ ਜ਼ਿਆਦਾ ਬੰਬ ਇਹਨਾਂ ਦੇ ਵੱਲੋਂ ਤਿਆਰ ਕਰਨ ਦੀ ਸਾਜ਼ਿਸ਼ ਸੀ। ਦਿੱਲੀ ਦੇ ਵਿੱਚ ਕਈ ਟਾਰਗੇਟ ਇਹਨਾਂ ਦੇ ਵੱਲੋਂ ਸੈੱਟ ਕੀਤੇ ਗਏ ਸੀ। ਇਕੱਲਾ ਦਿੱਲੀ ਨਹੀਂ, ਹੋਰ ਵੀ ਕਈ ਸ਼ਹਿਰ ਇਹਨਾਂ ਦੇ ਟਾਰਗੇਟ ਦੇ ਉੱਤੇ ਸੀ ਜਿਨ੍ਹਾਂ ਦੇ ਵਿੱਚ ਧਮਾਕੇ ਕੀਤੇ ਜਾਣੇ ਸੀ। ਤਾਂ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ, ਤਾਂ ਇਹ ਵੀ ਹੁਣ ਨਿਕਲ ਕੇ ਸਾਹਮਣੇ ਆਵੇਗਾ ਔਰ ਕਿੱਥੇ ਕਿੱਥੇ ਇਹਨਾਂ ਦੇ ਸਲੀਪਰ ਸੈੱਲ ਕੰਮ ਕਰ ਰਹੇ ਨੇ, ਤਾਂ ਉਸ ਦੀ ਪੂਰੀ ਜਾਂਚ NIA ਦੇ ਵੱਲੋਂ ਕੀਤੀ ਜਾਵੇਗੀ। ਤੇ ਉਮਰ ਨਬੀ ਦੇ ਨਾਲ ਮਿਲ ਕੇ ਧਮਾਕੇ ਦੀ ਸਾਰੀ ਸਾਜ਼ਿਸ਼ ਰਚੀ ਸੀ ਔਰ ਦਿੱਲੀ ਦੇ ਵਿੱਚ ਉਹ ਧਮਾਕੇ ਕਰਵਾਏ ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋਈ। ਤਾਂ ਹੁਣ ਉਸ ਧਮਾਕਿਆਂ ਦਾ ਸਾਰਾ ਰਾਜ ਖੁੱਲੇਗਾ, ਕਿਸ ਤਰੀਕੇ ਦੇ ਨਾਲ ਇਹ ਪੂਰੀ ਸਾਜ਼ਿਸ਼ ਰਚੀ ਗਈ, ਕਿਉਂਕਿ ਮੁੱਖ ਸਾਜ਼ਿਸ਼ਕਰਤਾ NIA ਦੀ ਚਪੇਟ ਦੇ ਵਿੱਚ ਹੈ। ਦੱਸ ਦਈਏ ਕਿ ਦਿੱਲੀ ਪੁਲਿਸ ਦੇ ਕੋਲੋਂ NIA ਨੇ ਇਹ ਪੂਰਾ ਮਾਮਲਾ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਸੀ ਔਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਜਾਂਦੀ ਹੈ ਔਰ ਇਸ ਮਾਮਲੇ ਦੇ ਵਿੱਚ ਆਮਿਰ ਰਾਸ਼ਿਦ ਅਲੀ ਦੀ ਗ੍ਰਿਫਤਾਰੀ ਦਿੱਲੀ ਤੋਂ ਕੀਤੀ ਜਾਂਦੀ ਹੈ। ਉਹੀ ਸ਼ਖਸ ਹੈ ਜਿਸ ਦੀ ਕਾਰ ਦੇ ਵਿੱਚ ਬਲਾਸਟ ਕੀਤਾ ਗਿਆ ਸੀ, ਉਸ ਦੇ ਨਾਮ ਤੇ ਉੱਤੇ ਹੀ ਇਹ ਕਾਰ ਰਜਿਸਟਰ ਸੀ ਔਰ ਦੱਸਿਆ ਜਾ ਰਿਹਾ ਕਿ ਉਮਰ ਨਬੀ ਡਾਕਟਰ ਜਿਸ ਦੇ ਵੱਲੋਂ ਆਤਮਘਾਤੀ ਇਹ ਹਮਲਾ ਕੀਤਾ ਗਿਆ, ਤਾਂ ਉਸ ਨੂੰ ਉਸ ਦੇ ਨਾਲ ਮਿਲ ਕੇ ਹੀ ਧਮਾਕੇ ਦੀ ਸਾਰੀ ਸਾਜ਼ਿਸ਼ ਇਸ ਦੇ ਵੱਲੋਂ ਰਚੀ ਗਈ ਸੀ। ਤਾਂ ਫਿਲਹਾਲ NIA ਦੇ ਵੱਲੋਂ ਰਿਮਾਂਡ ਲੈ ਲਿਆ ਗਿਆ ਹੈ, ਦਸ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਔਰ ਹੁਣ ਪੁੱਛਗਿੱਛ ਹੋਵੇਗੀ ਇਸ ਮਾਮਲੇ ਦੇ ਵਿੱਚ ਕਿ ਆਖਿਰ ਇਹ ਸਾਰੀ ਸਾਜ਼ਿਸ਼ ਕਿਵੇਂ ਰਚੀ ਗਈ ਔਰ ਕਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਜਿਹੜੇ ਧਮਾਕੇ ਹੋਏ ਨੇ ਉਹਨਾਂ ਦੇ ਵਿੱਚ ਉਸ ਸਾਜ਼ਿਸ਼ ਨੂੰ ਪੂਰੀ ਨੂੰ ਅੰਜਾਮ ਦਿੱਤਾ ਗਿਆ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਡਾਕਟਰ ਉਮਰ ਨਬੀ ਉਸ ਨੂੰ ਵੀ ਜੋ ਸੁਸਾਈਡ ਬੰਬਰ ਐਲਾਨ ਦਿੱਤਾ ਗਿਆ ਹੈ, ਜੋ ਦਿੱਲੀ ਦੇ ਵਿੱਚ ਧਮਾਕੇ ਹੋਏ ਸੀ ਉਸ ਨੂੰ ਅੱਤਵਾਦੀ ਹਮਲਾ ਐਲਾਨ।